ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਤਾਬ ਮਾਲਾ ਮਣਕੇ ਨਰਿੰਦਰ ਸਿੰਘ ਕਪੂਰ ਦੀ ਲਿਖੀ ਹੋਈ ਹੈ ਤੇ ਇਹਦੇ 'ਚ ਪੰਜ ਗੱਲਾਂ ਕਰੂੰਗਾ, ਸੁਣ ਲਿਓ, ਠੀਕ ਹੈ ਬਾਈ। ਪਹਿਲੀ ਗੱਲ, ਜਿਨ੍ਹਾਂ ਵਿੱਚ ਕੁਝ ਕਰਨ ਦੀ ਯੋਗਤਾ ਹੁੰਦੀ ਹੈ, ਉਹ ਫਜ਼ੂਲ ਕੰਮਾਂ ਤੋਂ ਸਹਿਜੇ ਹੀ ਛੁਟਕਾਰਾ ਪਾ ਲੈਂਦੇ ਹਨ। ਠੀਕ ਆ। ਉਹ ਚੱਲ ਨਹੀਂ ਰਹੀ ਵੀਡੀਓ ਅੱਜ ਕੱਲ੍ਹ, ਕਹਿੰਦੇ ਲੰਮੀ ਰੇਸ ਦੇ ਘੋੜੇ ਹੁੰਦੇ ਆ ਜਿਹੜੇ, ਵੀ ਉਹ ਰਾਹ 'ਚ ਆਉਂਦੀਆਂ ਮਾੜੀ ਮੋਟੀ ਦਿੱਕਤਾਂ ਨਾਲ ਉਹਨੂੰ ਗੌਲਦੇ ਨਹੀਂ ਹੁੰਦੇ ਗੇ। ਉਹ ਚੀਜ਼ ਇੱਥੇ ਕਹੀ ਵੀ ਆ। ਦੂਜੀ ਗੱਲ, ਭਾਰਤ ਵਿੱਚ ਗੁਲਾਮਾਂ ਦੇ ਦੌਰ ਵਿੱਚ ਸੁਲਤਾਨ ਰਜ਼ੀਆ ਨੇ ਮੁਸਲਿਮ ਔਰਤ ਹੋਣ ਦੇ ਬਾਵਜੂਦ ਬੁਰਕਾ ਤਿਆਗ ਕੇ ਕਿਹਾ ਸੀ ਕਿ ਜਿਸ ਹਾਕਮ ਦਾ ਲੋਕਾਂ ਨੂੰ ਚਿਹਰਾ ਨਹੀਂ ਦਿਸਦਾ, ਉਹ ਹਕੂਮਤ ਨਹੀਂ ਕਰ ਸਕਦਾ। ਇਹ ਵੀ ਇੱਕ ਸਿਸਟਮ, ਇਹ ਵੀ ਇੱਕ ਲੈਵਲ ਹੁੰਦਾ ਹੈ ਨਾ, ਜਦੋਂ ਫਿਰ ਸਾਰਾ ਕੁਛ ਕਰਨਾ ਤਿਆਗਣਾ ਪੈਂਦਾ ਹੁੰਦਾ। ਤੀਜੀ ਗੱਲ, ਸਾਦਗੀ ਨਾ ਸਿੱਖੀ ਜਾ ਸਕਦੀ ਹੈ, ਨਾ ਸਿਖਾਈ ਜਾ ਸਕਦੀ ਹੈ। ਇਹ ਆਪੇ ਅੰਦਰਲੀ ਪ੍ਰੇਰਨਾ ਨਾਲ ਅਪਣਾਈ ਜਾਂਦੀ ਹੈ। ਠੀਕ ਹੈ ਨਾ। ਚੌਥੀ ਗੱਲ, ਗੁਰੂ ਬਣਨ ਦਾ ਯਤਨ ਕਰੋਗੇ, ਕੁਝ ਸਿੱਖਣਾ ਰੁਕ ਜਾਵੇਗਾ। ਸ਼ਿਸ਼ ਸ਼ਰਧਾਲੂ ਬਣੇ ਰਹਿਣ ਨਾਲ ਬੜਾ ਕੁਝ ਸਿੱਖਣ ਲਈ ਮਿਲੇਗਾ, ਮਿਲਦਾ ਰਹੇਗਾ। ਜਿਹੜਾ ਆਪਣੇ ਆਪ ਨੂੰ ਕਹਿੰਦਾ ਨਾ ਵੀ ਮੈਂ ਪਹੁੰਚ ਗਿਆ ਤਾਂ ਹਾਂ, ਵੀ ਹੁਣ ਇਹ ਤੋਂ ਬਾਅਦ ਕੁਛ ਨਹੀਂ, ਉਹਦੇ ਜਿੱਡਾ ਮੂਰਖ ਬੰਦਾ ਕੋਈ ਨਹੀਂ ਗਾ। ਬੰਦਾ ਸਾਰੀ ਜ਼ਿੰਦਗੀ ਸਟੂਡੈਂਟ ਰਹਿੰਦਾ ਹੁੰਦਾ। ਪੰਜਵੀਂ ਗੱਲ, ਭਾਵੇਂ ਪੈਰਿਸ ਹੋਵੇ, ਭਾਵੇਂ ਕਲਕੱਤਾ, ਭਾਵੇਂ ਅੰਮ੍ਰਿਤਸਰ, ਭੀੜ ਵਾਲੀ ਥਾਂ 'ਤੇ ਕੁਝ ਗੁਆਚੇਗਾ। ਸੋ ਅਜਿਹੀਆਂ ਥਾਵਾਂ 'ਤੇ ਕੁਝ ਗੁਆਚਣ ਵਾਲਾ ਲੈ ਕੇ ਜਾਣਾ ਪਛਤਾਵਾ ਸਿਰਜੇਗਾ। ਸੋ ਧਿਆਨ ਰੱਖੋ, ਠੀਕ ਆ। ਛੇਵੀਂ ਅਤੇ ਲਾਸਟ ਗੱਲ, ਉਮਰ ਦੇ ਵਧਣ ਨਾਲ ਬੁੱਧੀ ਵਿਚਲੀਆਂ ਤਾਰਾਂ ਕਸੀਆਂ ਜਾਂਦੀਆਂ ਹਨ, ਜਦੋਂ ਬੁਢੇਪਾ ਆਉਣਾ ਸ਼ੁਰੂ ਹੋ ਜਾਂਦਾ। ਇਹਨਾਂ ਨੂੰ ਸੈਰ ਨਾਲ, ਕਿਸੇ ਸਾਂਝੀ ਥਾਂ, ਸਾਂਝੀ ਖੁੱਲ੍ਹੀ ਥਾਂ 'ਤੇ ਵਿਚਰਨ ਨਾਲ ਢਿੱਲਾ ਕਰਨ ਦੀ ਲੋੜ ਹੁੰਦੀ ਆ। ਠੀਕ ਹੈ ਨਾ। ਧੰਨਵਾਦ ਜੀ।